ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel European Punjabi ਤਿੰਨ ਸੌ ਪੈਂਹਠ ਤੇ। ਇਸ ਚੈਨਲ ਤੇ ਅਸੀਂ ਅੱਜ ਤੋਂ ਬਾਅਦ ਰੋਜ਼ਾਨਾ ਖਬਰਾਂ ਦਿਆ ਕਰਾਂਗੇ ਇਟਲੀ ਦੀਆਂ ਤੇ ਹੋਰ ਵੀ ਜਿਹੜੇ ਯੂਰਪ ਦੀਆਂ ਖਬਰਾਂ ਜਿਹੜੀਆਂ ਇੰਪੋਰਟੈਂਟ ਹੋਣਗੀਆਂ, ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਸੋ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਇਟਲੀ ਵਾਲੇ, ਤੇ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਤੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਤੇ ਸਾਡੇ ਦੂਸਰੇ ਚੈਨਲ, ਜਿਨ੍ਹਾਂ ਨੇ ਵੀ ਇਟਾਲੀਅਨ ਸਿੱਖਣੀ ਚਾਹੁੰਦੇ ਆ ਫ੍ਰੀ ਦੇ ਵਿੱਚ, ਉਹ ਵੀ ਸਾਡੇ ਦੂਸਰੇ channel Learn Italian with European Punjabi ਨੂੰ ਸਬਸਕ੍ਰਾਈਬ ਕਰ ਲਓ। ਲਿੰਕ ਉਹਦਾ ਡਿਸਕ੍ਰਿਪਸ਼ਨ ਬਾਕਸ ਵਿੱਚ ਹੈਗਾ ਆ। ਸਭ ਤੋਂ ਪਹਿਲੀ ਖਬਰ ਆ ਰਹੀ ਹੈ ਮਿਲਾਨ ਤੋਂ ਅੱਜ ਦੀ। ਮਿਲਾਨ ਦੇ ਵਿੱਚ ਕਾਰਬਨੇਰੀ ਨੇ ਇੱਕ ਚੌਦਾਂ ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੇ ਇਲਜ਼ਾਮ ਲੱਗਿਆ ਵੀ ਇਹਨੇ ਦੋ ਕੁੜੀਆਂ, ਇੱਕ ਸੀਗੀ ਪੰਦਰਾਂ ਸਾਲ ਦੀ, ਇੱਕ ਸੀਗੀ ਸੋਲਾਂ ਸਾਲ ਦੀ, ਦੋ ਕੁੜੀਆਂ ਨੂੰ ਇਹਨੇ ਅਗਵਾ ਕੀਤਾ। ਤੇ ਕੁੜੀਆਂ ਨੂੰ ਅਗਵਾ ਕਿੱਥੋਂ ਕੀਤਾ? ਇਹ ਆਪਣੀ ਹੀ ਬਿਲਡਿੰਗ ਦੇ ਵਿੱਚ ਲਿਫਟ ਦੇ ਵਿੱਚ ਕੁੜੀ ਚੜਿਆ ਇਹ, ਤੇ ਕੁੜੀਆਂ ਵੀ ਉਸੇ ਲਿਫਟ ਦੇ ਵਿੱਚ ਸੀਗੀਆਂ, ਤੇ ਕੋਈ ਵੇਟ ਕਰ ਰਹੇ ਸੀ ਵੀ ਕੁੜੀਆਂ ਆਪਦੇ ਘਰ ਦੇ ਵਿੱਚ ਐਂਟਰ ਕਰਨ, ਤੇ ਬੰਦਾ ਪਹਿਲੇ ਹੀ ਉੱਤੇ ਨਿਗਾਹ ਰੱਖੀ ਬੈਠਾ ਸੀਗਾ ਇਹ ਕੁੜੀਆਂ ਤੇ। ਤੇ ਕੁੜੀਆਂ ਨੇ ਜਦੋਂ ਆਪਣੇ ਘਰ ਦੇ ਵਿੱਚ ਐਂਟਰ ਕੀਤਾ ਤੇ ਇਹ ਬੰਦਾ ਸਾਕਸ਼ ਦਰਿੰਦਾ ਨਾਲ ਹੀ ਉਹ ਕੁੜੀਆਂ ਦੇ ਐਂਟਰ ਹੋ ਗਿਆ, ਤੇ ਇਸ ਬੰਦੇ ਨੇ ਕੁੜੀਆਂ ਨੂੰ, ਦੋਨੀ ਕੁੜੀਆਂ ਨੂੰ ਸਕਰੂ ਡਰਾਈਵਰ ਦੇ ਨਾਲ ਧਮਕਾਇਆ ਤੇ ਉਹਨਾਂ ਨੂੰ ਸ਼ਰਾਬ ਵੀ ਪਿਲਾਈ, ਤੇ ਉਸ ਇਸ ਬੰਦੇ ਨੇ ਗੰਦੇ ਨੇ ਮਾੜੀਆਂ ਹਰਕਤਾਂ ਕੁੜੀਆਂ ਦੇ ਨਾਲ, ਕੁੜੀ ਦੇ ਨਾਲ ਕੀਤੀਆਂ। ਤੇ ਜਿੱਥੋਂ ਤੱਕ ਪਤਾ ਲੱਗਿਆ, ਕਹਿੰਦੇ ਵੀ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਮਾਪੇ ਵੀ ਨਹੀਂ ਸੀਗੇ, ਤੇ ਇਸ ਬੰਦੇ ਨੇ ਕੁੜੀਆਂ ਨੂੰ ਸ਼ਰਾਬ ਵੀ ਪਿਲਾਈ। ਤੇ ਜਦੋਂ ਇਹ ਬੰਦੇ ਘਰ ਤੋਂ ਜਾਣ ਲੱਗਾ ਤੇ ਇਸ ਬੰਦੇ ਨੇ ਉਸ ਘਰ ਦੀ ਕਈ ਕੀਮਤੀ ਚੀਜ਼ਾਂ ਵੀ ਚੋਰੀ ਕਰ ਲਈਆਂ, ਸੈੱਲਫੋਨ ਵੀ ਚੋਰੀ ਕਰ ਲਏ। ਤੇ ਜਦੋਂ ਕਾਰਬਨੇਰੀ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਤੁਰੰਤ ਭਾਲ ਕਰਨੀ ਜਾਰੀ ਕਰ ਦਿੱਤੀ, ਤੇ ਕਾਰਬਨੇਰੀ ਨੂੰ ਆਖਿਰਕਾਰ ਬੰਦਾ ਲੱਭ ਹੀ ਗਿਆ। ਗਲੀਆਂ ਦੇ ਵਿੱਚ ਬਹੁਤ ਹੀ ਆਰਾਮਦਾਇਕ ਤਰੀਕੇ ਦੇ ਨਾਲ ਘੁੰਮ ਰਿਹਾ ਸੀਗਾ, ਤੇ ਜਦੋਂ ਉਹਦੀ ਤਲਾਸ਼ੀ ਲਈ ਗਈ ਤਾਂ ਉਸਦੇ ਕੋਲੋਂ ਸੈੱਲਫੋਨ ਤੇ ਚੋਰੀ ਦੀਆਂ ਚੀਜ਼ਾਂ ਤੇ ਨਾਲ ਹੀ ਨਾਲ ਕੁੜੀ ਨੂੰ ਧਮਕਾਉਣ ਦੇ ਲਈ ਜਿਹੜੇ ਔਜ਼ਾਰ ਵਰਤੇ ਗਏ ਸੀ, ਸਕਰੂ ਡਰਾਈਵਰ ਤੇ ਤੇ ਕੇਬਲ ਤਾਰ ਵੀ ਉਹਦੇ ਕੋਲ ਮਿਲੀ ਆ, ਤੇ ਹੁਣ ਆਦਮੀ ਜੇਲ੍ਹ ਦੇ ਵਿੱਚ ਲਿਜਾਇਆ ਗਿਆ ਹੈਗਾ। ਅਗਲੀ ਖਬਰ ਹੈਗੀ ਆ ਪੈਰੂਜਾ ਤੋਂ। ਪੈਰੂਜਾ ਦੇ ਵਿੱਚ ਅੱਜ ਸਵੇਰੇ ਤਕਰੀਬਨ ਸਾਢੇ ਅੱਠ ਵਜੇ ਇੱਕ ਕਾਰ ਦਾ ਟਰੱਕ ਦੇ ਨਾਲ ਐਕਸੀਡੈਂਟ ਹੋ ਗਿਆ। ਮਰਸੀਡੀਜ਼ ਕਾਰ ਸੀਗੀ, ਜਿਸ ਵਿੱਚ ਤੀਹ ਸਾਲਾ ਵਿਅਕਤੀ ਡਰਾਈਵ ਕਰ ਰਿਹਾ ਸੀਗਾ। ਕਿਹਾ ਜਾਂਦਾ ਵੀ ਮਰਸੀਡੀਜ਼ ਵਾਲੇ ਨੇ ਉਹਨੇ ਐਗਜ਼ਿਟ ਕਰਨੀ ਸੀ, ਉਹਨੇ ਸ਼ੀਤਾ ਕਰਨਾ ਸੀਗਾ, ਤੇ ਤੀਹ ਸਾਲਾ ਵਿਅਕਤੀ ਨੇ ਆਪਣੀ ਗੱਡੀ ਪਿੱਛੋਂ ਮਾਰੀ ਟਰੱਕ ਦੇ ਵਿੱਚ, ਤੇ ਵਿਅਕਤੀ ਦੀ ਹਾਲਤ ਇੰਨੀ ਜ਼ਿਆਦਾ ਗੰਭੀਰ ਹੋ ਗਈ ਸੀ ਕਿ ਇਹਦੇ ਲਈ ਏਅਰ ਐਂਬੂਲੈਂਸ ਬੁਲਾਉਣੀ ਪਈ, ਤੇ ਹਾਲੇ ਵੀ ਇਸ ਵਿਅਕਤੀ ਦੇ ਬਾਰੇ ਕੁਛ ਨਹੀਂ ਦੱਸਿਆ ਗਿਆ। ਤੇ ਜਿਹੜੇ ਪੁਲਿਸ ਕਰਮਚਾਰੀ ਸੀਗੇ ਤੇ ਉਹਨਾਂ ਨੇ ਜਦੇ ਉਹ ਉੱਥੇ ਐਕਸੀਡੈਂਟ ਵਾਲੀ ਜਗ੍ਹਾ ਤੇ ਪਹੁੰਚੇ ਤੇ ਉਹਨਾਂ ਨੇ ਛੇਤੀ ਤੋਂ ਛੇਤੀ ਇਸ ਬੰਦੇ ਨੂੰ ਏਅਰ ਐਂਬੂਲੈਂਸ ਦੇ ਰਾਹੀਂ ਹਸਪੀਟਲ ਪਹੁੰਚਾਇਆ ਗਿਆ। ਅਗਲੀ ਖਬਰ ਹੈਗੀ ਆ ਜੀ ਰੋਮਾ ਤੋਂ। ਰੋਮਾ ਦਾ ਜਿਹੜਾ ਤੁਰਬੈਲਾ ਮੋਨਿਕਾ ਏਰੀਆ ਆ ਤੇ ਉਹਦਾ ਵੀਆ ਹੈਗਾ ਅਕਵਾਰੋਨੀ, ਉੱਥੇ ਇੱਕ ਬਾਰ ਦੇ ਵਿੱਚ ਗੋਲਾਬਾਰੀ ਕੀਤੀ ਗਈ ਇੱਕ ਵਿਅਕਤੀ ਦੇ ਵੱਲੋਂ। ਜਿਹੜੀ ਇਹ ਘਟਨਾ ਅੱਜ ਸਵੇਰੇ ਦੋ ਵਜੇ ਦੀ ਆ, ਤੇ ਇਹ ਜਿਹੜਾ ਵਿਅਕਤੀ ਸੀਗਾ, ਇਹ ਵਿਅਕਤੀ ਬਾਰ ਦੇ ਵਿੱਚ ਗਿਆ ਤੇ ਜਿਹੜੀ ਬਾਰ ਵਾਲੇ ਸੀਗੇ ਤੇ ਉਹਨਾਂ ਦੇ ਕੋਲੇ ਨੇ ਪੈਸੇ ਮੰਗੇ, ਤੇ ਜਦੋਂ ਉਹਨਾਂ ਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਇਸ ਵਿਅਕਤੀ ਨੇ ਅੰਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਤੇ ਜਿਸ ਵਿੱਚ ਤਿੰਨ ਲੋਕ ਤਾਂ ਉੱਥੇ ਹੀ ਮਾਰੇ ਗਏ ਆ ਤੇ ਕਿਹਾ ਜਾਂਦਾ ਹੈ, ਕਹਿੰਦੇ ਜਿਹੜੀ ਇਹ ਬਾਰ ਸੀਗੀ, ਇਹ ਬੰਗਲਾਦੇਸ਼ੀ ਦੀ ਸੀਗੀ ਤੇ ਜਿਹੜਾ ਬਾਰ ਦਾ ਮੈਨੇਜਰ ਤੇ ਇਹਦੇ ਵਿੱਚ ਦੋ ਗਾਹਕ ਵੀ ਜਿਹੜੇ ਸ਼ਾਮਲ ਸੀ, ਜਿਹੜੇ ਲੋਕ ਮਰੇ ਆ। ਤੇ ਗੋਲੀਆਂ ਦੀਆਂ ਆਵਾਜ਼ਾਂ ਸੁਣੀਆਂ ਤਾਂ ਲੋਕਾਂ ਨੇ ਫੋਨ ਕਰਨੇ ਸ਼ੁਰੂ ਕਰ ਦਿੱਤੇ ਕਾਰਬਨੇਰੀ ਨੂੰ, ਤੇ ਜਦੋਂ ਉੱਥੇ ਜਿਹੜਾ ਜਿਹਨੇ ਗੋਲੀਆਂ ਚਲਾਈਆਂ ਸੀ ਤੇ ਲੁਟੇਰਾ ਭੱਜ ਗਿਆ। ਤੇ ਜਿਨ੍ਹਾਂ ਨੂੰ ਬੰਗਲਾਦੇਸ਼ੀ ਨੂੰ ਗੋਲੀ ਵੱਜੀ ਆ, ਤੇ ਇੱਕ ਸੀਗਾ ਅਠਵੰਜਾ ਸਾਲ ਦਾ, ਇੱਕ ਸੀਗਾ ਉਣੰਜਾ ਸਾਲ ਦਾ। ਇਹ ਜਿਹੜਾ ਅਠਵੰਜਾ ਸਾਲ ਦਾ ਸੀ, ਇਹਦੀ ਲੱਤ ਤੇ ਗੋਲੀ ਲੱਗੀ ਆ ਤੇ ਇਹਦੇ ਦੂਸਰਾ ਸੀਗਾ, ਉਹਦੀ ਬਾਂਹ ਤੇ ਗੋਲੀ ਲੱਗੀ ਹੈਗੀ ਆ ਤੇ ਪੁਲਿਸ ਜਾਂਚ ਕਰ ਰਹੀ ਆ। ਤੇ ਜਿਸ ਬੰਦੇ ਨੇ ਗੋਲੀਆਂ ਚਲਾਈਆਂ, ਉਹ ਬੰਦਾ ਹਾਲੇ ਤੱਕ ਵੀ ਗਾਇਬ ਆ, ਪੁਲਿਸ ਦੇ ਹੱਥ ਨਹੀਂ ਆਇਆ ਹੈਗਾ। ਅਗਲੀ ਜਾਣਕਾਰੀ ਆ ਰਹੀ ਆ ਵੀ ਮੌਸਮ ਵਿਭਾਗ ਤੋਂ ਲੈ ਕੇ। ਕਹਿੰਦੇ ਪਿਛਲੇ ਹਫਤੇ ਮੌਸਮ ਬਹੁਤ ਸੋਹਣਾ ਲਿਆ ਤੇ ਸਾਰਿਆਂ ਨੂੰ ਉਮੀਦ ਸੀ ਕਿ ਸ਼ਾਇਦ ਗਰਮੀ ਹੁਣ ਚਲੀ ਗਈ ਆ, ਪਰ ਮੌਸਮ ਹੁਣ ਫਿਰ ਬਦਲ ਰਿਹਾ, ਗਰਮੀ ਆ ਰਹੀ ਆ। ਤੇ ਮੌਸਮ ਵਿਭਾਗ ਦੇ ਅਨੁਸਾਰ ਜਿਹੜਾ ਅੱਜ ਹੈਗੀ ਅੱਠ ਤਰੀਕ, ਅੱਜ ਤੋਂ ਗਰਮੀ ਸ਼ੁਰੂ ਹੋ ਗਈ ਆ ਤੇ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਦਿਨ ਐਤਵਾਰ ਨੂੰ ਦਸ ਅਗਸਤ, ਸੋਮਵਾਰ ਨੂੰ ਚੌਦਾਂ ਅਗਸਤ, ਚੌਦਾਂ ਅਗਸਤ ਨੂੰ ਤੇਰਨੀ, ਫਰੈਂਸਾ, ਪਰਾਤੋ ਤੇ ਪਿਸਤੋਈਆ ਦੇ ਵਿੱਚ ਘੱਟੋ ਘੱਟ ਤਾਂ ਚਾਲੀ ਡਿਗਰੀ ਟੈਂਪਰੇਚਰ ਰਹੂਗਾ। ਤੇ ਜੇ ਆਪਾਂ ਹੋਰ ਗੱਲ ਕਰੀਏ ਬੈਨੇਵੈਂਤੋ ਦੀ, ਮਾਨਤੋਵਾ ਦੀ, ਫੇਰਾਰਾ ਦੀ, ਰੇਜੋ ਮੀਲੀਆ ਤੇ ਤਰੈਂਤੋ ਦੀ, ਇੱਥੇ ਉਨਤਾਲੀ ਡਿਗਰੀ ਤੱਕ ਟੈਂਪਰੇਚਰ ਜਾ ਸਕਦਾ ਆ। ਤੇ ਰੋਮਾ ਦੇ ਵਿੱਚ ਵੀ ਇਹੀ ਹਾਲ ਆ, ਬਹੁਤ ਜ਼ਿਆਦਾ ਗਰਮੀ ਪੈ ਰਹੀ ਆ। ਸੋ ਤੁਸੀਂ ਵੀ ਕਿੱਥੋਂ ਕਿੱਥੋਂ ਹੈਗੇ ਆ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਡੇ ਇਲਾਕੇ ਦੇ ਵਿੱਚ ਕਿੰਨਾ ਟੈਂਪਰੇਚਰ ਆ। ਅੱਜ ਦੀਆਂ ਜ਼ਰੂਰੀ ਖਬਰਾਂ ਇੰਨੀਆਂ ਸੀਗੀਆਂ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ ਤੇ ਸਬਸਕ੍ਰਾਈਬ ਕਰ ਲਿਓ ਵੀ ਚੈਨਲ ਨੂੰ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਸੋ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।